ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਹੈਗਾ ਜੀ ਲਖਨਪ੍ਰੀਤ ਸਿੰਘ ਤੇ ਲੋਕੀ ਮੈਨੂੰ ਲਖਨ ਅੰਮ੍ਰਿਤਸਰੀਆ ਤੋਂ ਜਾਣਦੇ ਆ।
ਲਖਨ ਅੰਮ੍ਰਿਤਸਰ ਜੀ, ਇਹ ਪਤੰਗ ਤਿਆਰ ਕੀਤੀ ਹੈ, ਕਿਹੜੀ ਕੀਤੀ ਹੈ?
ਇਹ ਪਤੰਗ ਤਿਆਰ ਕੀਤੀ ਹੋਈ ਹੈ ਮੈਂ 26 ਜਨਵਰੀ ਦੇ ਮੌਕੇ ਤੇ, ਕਿਉਂਕਿ ਮੈਨੂੰ ਆਪਣੇ ਦੇਸ਼ ਨਾਲ ਪਿਆਰ ਹੈ ਤੇ ਉਹਨੂੰ ਜ਼ਾਹਿਰ ਕਰਨ ਵਾਸਤੇ ਮੈਂ ਇੱਕ ਤਿਰੰਗੇ ਵਾਲੀ ਪਤੰਗ ਤਿਆਰ ਕੀਤੀ ਹੋਈ ਹੈ, ਉਹ ਵੀ ਬ੍ਰਾਜ਼ੀਲੀਅਨ ਕਾਈਟ ਦੀ ਸਟਾਈਲ ਵਿੱਚ, ਜਿਹਨੂੰ ਕਿ ਆਪਾਂ ਪੀਪਾ ਕਾਈਟ ਕਹਿੰਦੇ ਆ।
ਇਹ ਕਿੰਨੀ ਫੁੱਟ ਦੀ ਤੇ ਕਿੰਨੀ ਲੰਬਾਈ ਚੌੜਾਈ ਸੀ?
ਇਹ ਆਪਾਂ ਗੱਲ ਕਰੀਏ ਇਹਦੀ ਲੰਬਾਈ ਦੀ ਤਾਂ ਇਹ 10 ਫੁੱਟ ਹੈਗੀ ਹੈ ਤੇ ਚੌੜਾਈ ਇਹਦੀ 7 ਫੁੱਟ ਹੈ।
ਤੇ ਕਿੰਨੇ ਸਮਾਂ ਲੱਗ ਗਿਆ ਇਹਨੂੰ ਤਿਆਰ ਕਰਦੇ ਹੋਏ?
ਇਹਨੂੰ ਮੈਨੂੰ ਤਿਆਰ ਕਰਨ ਵਿੱਚ ਮੈਂ, ਕਿਉਂਕਿ ਸਾਡੇ ਦੇਸ਼ ਦੀ ਪਤੰਗ ਹੈਗੀ, ਇਹਨੂੰ ਮੈਂ ਤਿਆਰ ਕਰਨ ਵਿੱਚ ਬਰੀਕੀ ਦਾ ਵੀ ਧਿਆਨ ਰੱਖਿਆ ਹੋਇਆ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਤੇ ਇਹਨੂੰ ਤਿਆਰ ਕਰਨ ਵਿੱਚ ਮੈਨੂੰ ਲਗਭਗ 2 ਕੁ ਦਿਨ ਲੱਗ ਗਏ ਸੀ।
ਜਦੋਂ ਹਵਾ ਵਿੱਚ ਲਹਿਰੇਗੀ ਫਿਰ ਮਨ ਨੂੰ ਕਿੰਨੀ ਖੁਸ਼ੀ ਹੋਈ ਹੈ?
ਕਿਉਂਕਿ ਐਡੀ ਵੱਡੀ ਇਹ ਪਤੰਗ ਹੈ, ਜਦੋਂ ਇਹ ਹਵਾ ਵਿੱਚ ਲਹਿਰਦੀ ਹੈ ਨਾ ਤਾਂ ਵੇਖਣ 'ਚ ਬਹੁਤ ਹੀ ਸੋਹਣੀ ਲੱਗਦੀ ਹੈ। ਆਪਾਂ ਇਹਨੂੰ ਉਡਾਇਆ ਵੀ ਹੋਇਆ ਹੈ ਤੇ ਜਦੋਂ ਲੋਕ ਦੇਖਦੇ ਆ ਨਾ ਤਾਂ ਮਾਣ ਕਰਦੇ, ਮਹਿਸੂਸ ਕਰਦੇ, ਨਾਲੇ ਵੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ।
ਇਸ ਤਰ੍ਹਾਂ ਦੀ ਕੋਈ ਸਪੈਸ਼ਲ ਲੱਕੜੀ ਜਾਂ ਸਪੈਸ਼ਲ ਤੀਲੇ ਜਾਂ ਕੋਈ ਸਪੈਸ਼ਲ ਪੇਪਰ ਤਿਆਰ ਕੀਤਾ ਗਿਆ?
ਹਾਂਜੀ, ਇਹਨੂੰ ਤਿਆਰ ਕਰਨ ਵਾਸਤੇ ਮੈਂ ਕਿਉਂਕਿ ਸਪੈਸ਼ਲ ਵਾਂਸ ਲਿਆ ਹੋਇਆ ਸੀ, ਕਿਉਂਕਿ ਤੀਲਾ ਟੁੱਟ ਨਾ ਜਾਵੇ, ਸਾਡੇ ਦੇਸ਼ ਦੀ ਪਤੰਗ ਹੈ ਵਿੱਚ ਕੋਈ, ਤੇ ਇਸ ਕਰਕੇ ਵਧੀਆ ਤੇ ਮੋਟਾ ਵਾਂਸ ਲਿਆ ਹੋਇਆ ਮੈਂ ਵਰਤੋਂ ਵਿੱਚ ਤੇ ਨਾਲੇ ਪੇਪਰ ਲਿਆ ਹੋਇਆ ਪੂਰਾ ਹਾਈ ਕੁਆਲਿਟੀ ਦਾ।
ਤੇ ਜੇ ਪਹਿਲੀ ਵੀ ਪਤੰਗ ਤਿਆਰ ਕੀਤੀ ਦੇਸ਼ ਭਗਤੀ ਜਾਂ ਹੁਣ ਪਹਿਲਾਂ ਵੀ ਤਿਆਰ ਕਰਦੇ ਆ ਰਹੇ ਹੋ?
ਇਸ ਤੋਂ ਪਹਿਲਾਂ ਮੈਂ ਕਰਦਾ ਰਿਹਾ ਵਾਂ ਨੋਰਮਲ ਜਿਹੜੀਆਂ ਪਤੰਗਾਂ ਹੁੰਦੀਆਂ ਨਾ ਤਿਰੰਗੇ ਵਾਲੀਆਂ, ਜਿਹੜੀਆਂ ਆਪਣੇ ਅੰਮ੍ਰਿਤਸਰ ਵਿੱਚ ਆਮ ਤੌਰ 'ਤੇ ਦੇਖੀਆਂ ਜਾਂਦੀਆਂ ਨੇ, ਪਰ ਐਤਕੀ ਮੈਂ ਵੱਖਰੀ ਪਤੰਗ ਤਿਆਰ ਕੀਤੀ ਹੋਈ ਹੈ, ਪੀਪਾ ਕਾਈਟ।
ਜਦੋਂ ਦੇਸ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੇ ਮੇਰੇ ਵਰਗੇ ਨੌਜਵਾਨ ਹੈ, ਜਿਹੜੇ ਅੱਜ ਕੱਲ੍ਹ ਬਾਹਰ ਜਾਣ ਨੂੰ ਫਿਰਦੇ ਨੇ ਕਿ ਬਾਹਰ ਚੱਲ ਜਾਈਏ, ਉੱਥੇ ਜਾ ਕੇ ਸੈੱਟ ਹੋ ਜਾਵਾਂਗੇ, ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ 'ਤੇ ਮਾਣ ਮਹਿਸੂਸ ਕਰੋ ਅਤੇ ਇੱਥੇ ਵੀ ਕੁਝ ਵੱਖਰਾ ਕਰੋਗੇ ਤਾਂ ਤੁਹਾਨੂੰ ਸਾਰੇ ਜਾਣਨਗੇ।
ਹਾਂਜੀ ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਹੈਗਾ ਜੀ ਲਖਨਪ੍ਰੀਤ ਸਿੰਘ ਤੇ ਲੋਕੀ ਮੈਨੂੰ ਲਖਨ ਅੰਮ੍ਰਿਤਸਰੀਆ ਤੋਂ ਜਾਣਦੇ ਆ।
ਲਖਨ ਅੰਮ੍ਰਿਤਸਰੀਆ, ਪਤੰਗ ਤਿਆਰ ਕੀਤੀ ਹੈ, ਕਿਹੜੀ ਕੀਤੀ ਹੈ?
ਇਹ ਪਤੰਗ ਤਿਆਰ ਕੀਤੀ ਹੋਈ ਹੈ ਮੈਂ 26 ਜਨਵਰੀ ਦੇ ਮੌਕੇ ਤੇ, ਕਿਉਂਕਿ ਮੈਨੂੰ ਆਪਣੇ ਦੇਸ਼ ਨਾਲ ਪਿਆਰ ਹੈ ਤੇ ਉਹਨੂੰ ਜ਼ਾਹਿਰ ਕਰਨ ਵਾਸਤੇ ਮੈਂ ਇੱਕ ਤਿਰੰਗੇ ਵਾਲੀ ਪਤੰਗ ਤਿਆਰ ਕੀਤੀ ਹੋਈ ਹੈ, ਉਹ ਵੀ ਬ੍ਰਾਜ਼ੀਲੀਅਨ ਕਾਈਟ ਦੀ ਸਟਾਈਲ ਵਿੱਚ, ਜਿਹਨੂੰ ਕਿ ਆਪਾਂ ਪੀਪਾ ਕਾਈਟ ਕਹਿੰਦੇ ਆ।
ਇਹ ਕਿੰਨੀ ਫੁੱਟ ਦੀ ਤੇ ਕਿੰਨੀ ਲੰਬਾਈ ਚੌੜਾਈ ਸੀ?
ਇਹ ਆਪਾਂ ਗੱਲ ਕਰੀਏ ਇਹਦੀ ਲੰਬਾਈ ਦੀ ਤਾਂ ਇਹ 10 ਫੁੱਟ ਹੈਗੀ ਹੈ ਤੇ ਚੌੜਾਈ ਇਹਦੀ 7 ਫੁੱਟ ਹੈ।
ਤੇ ਕਿੰਨੇ ਸਮਾਂ ਲੱਗ ਗਿਆ ਇਹਨੂੰ ਤਿਆਰ ਕਰਦੇ?
ਇਹਨੂੰ ਮੈਨੂੰ ਤਿਆਰ ਕਰਨ ਵਿੱਚ ਮੈਂ, ਕਿਉਂਕਿ ਸਾਡੇ ਦੇਸ਼ ਦੀ ਪਤੰਗ ਹੈਗੀ, ਇਹਨੂੰ ਮੈਂ ਤਿਆਰ ਕਰਨ ਵਿੱਚ ਬਰੀਕੀ ਦਾ ਵੀ ਧਿਆਨ ਰੱਖਿਆ ਹੋਇਆ ਹੈ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਤੇ ਇਹਨੂੰ ਤਿਆਰ ਕਰਨ ਵਿੱਚ ਮੈਨੂੰ ਲਗਭਗ 2 ਕੁ ਦਿਨ ਲੱਗ ਗਏ ਸੀ।
ਜਦੋਂ ਹਵਾ ਵਿੱਚ ਲਹਿਰੇਗੀ ਫਿਰ ਮਨ ਨੂੰ ਕਿੰਨੀ ਖੁਸ਼ੀ ਹੋਏਗੀ ਇਹ?
ਕਿਉਂਕਿ ਐਡੀ ਵੱਡੀ ਇਹ ਪਤੰਗ ਹੈ, ਜਦੋਂ ਇਹ ਹਵਾ ਵਿੱਚ ਲਹਿਰਦੀ ਹੈ ਨਾ ਤਾਂ ਵੇਖਣ 'ਚ ਬਹੁਤ ਹੀ ਸੋਹਣੀ ਲੱਗਦੀ ਹੈ। ਆਪਾਂ ਇਹਨੂੰ ਉਡਾਇਆ ਵੀ ਹੋਇਆ ਹੈ ਤੇ ਜਦੋਂ ਲੋਕ ਦੇਖਦੇ ਆ ਨਾ ਤਾਂ ਮਾਣ ਕਰਦੇ, ਮਹਿਸੂਸ ਕਰਦੇ, ਨਾਲੇ ਵੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ।
ਇਸ ਤਰ੍ਹਾਂ ਦੀ ਕੋਈ ਸਪੈਸ਼ਲ ਲੱਕੜੀ ਜਾਂ ਸਪੈਸ਼ਲ ਤੀਲੇ ਜਾਂ ਕੋਈ ਸਪੈਸ਼ਲ ਪੇਪਰ ਤਿਆਰ ਕੀਤਾ ਗਿਆ?
ਹਾਂਜੀ, ਇਹਨੂੰ ਤਿਆਰ ਕਰਨ ਵਾਸਤੇ ਮੈਂ ਕਿਉਂਕਿ ਸਪੈਸ਼ਲ ਵਾਂਸ ਲਿਆ ਹੋਇਆ ਸੀ, ਕਿਉਂਕਿ ਤੀਲਾ ਟੁੱਟ ਨਾ ਜਾਵੇ, ਸਾਡੇ ਦੇਸ਼ ਦੀ ਪਤੰਗ ਹੈ ਵਿੱਚ ਕੋਈ, ਤੇ ਇਸ ਕਰਕੇ ਵਧੀਆ ਤੇ ਮੋਟਾ ਵਾਂਸ ਲਿਆ ਹੋਇਆ ਮੈਂ ਵਰਤੋਂ ਵਿੱਚ ਤੇ ਨਾਲੇ ਪੇਪਰ ਲਿਆ ਹੋਇਆ ਪੂਰਾ ਹਾਈ ਕੁਆਲਿਟੀ ਦਾ।
ਤੇ ਜੇ ਪਹਿਲੀ ਵੀ ਪਤੰਗ ਤਿਆਰ ਕੀਤੀ ਦੇਸ਼ ਭਗਤੀ ਜਾਂ ਪਹਿਲੇ ਤਿਆਰ ਕਰਦੇ ਆਏ ਹੋ?
ਇਸ ਤੋਂ ਪਹਿਲਾਂ ਮੈਂ ਕਰਦਾ ਰਿਹਾ ਵਾਂ ਨੋਰਮਲ ਜਿਹੜੀਆਂ ਪਤੰਗਾਂ ਹੁੰਦੀਆਂ ਨਾ ਤਿਰੰਗੇ ਵਾਲੀਆਂ, ਜਿਹੜੀਆਂ ਆਪਣੇ ਅੰਮ੍ਰਿਤਸਰ ਵਿੱਚ ਆਮ ਤੌਰ 'ਤੇ ਦੇਖੀਆਂ ਜਾਂਦੀਆਂ ਨੇ, ਪਰ ਐਤਕੀ ਮੈਂ ਵੱਖਰੀ ਪਤੰਗ ਤਿਆਰ ਕੀਤੀ ਹੋਈ ਹੈ, ਪੀਪਾ ਕਾਈਟ।
ਜਦੋਂ ਦੇਸ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੇ ਮੇਰੇ ਵਰਗੇ ਨੌਜਵਾਨ ਹੈ, ਜਿਹੜੇ ਅੱਜ ਕੱਲ੍ਹ ਬਾਹਰ ਜਾਣ ਨੂੰ ਫਿਰਦੇ ਨੇ ਕਿ ਬਾਹਰ ਚੱਲ ਜਾਈਏ, ਉੱਥੇ ਜਾ ਕੇ ਸੈੱਟ ਹੋ ਜਾਵਾਂਗੇ, ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ 'ਤੇ ਮਾਣ ਮਹਿਸੂਸ ਕਰੋ ਤੇ ਇੱਥੇ ਵੀ ਕੁਝ ਵੱਖਰਾ ਕਰੋਗੇ ਤਾਂ ਤੁਹਾਨੂੰ ਸਾਰੇ ਜਾਣਨਗੇ।